ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਸਤਿ ਸ੍ਰੀ ਅਕਾਲ ਜੀ, ਮੈਂ ਸ਼ਰਨ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਜਾਣਕਾਰੀ ਅਸੀਂ ਸ਼ੁਰੂਆਤ ਕਰ ਰਹੇ ਹਾਂ ਬਾਬਾ ਸ਼ੇਖ ਫਰੀਦ ਟਿੱਲਾ ਬਾਬਾ ਸ਼ੇਖ ਗੁਰਦੁਆਰਾ ਸਾਹਿਬ ਜੀ ਹਾਂ। ਅਸੀਂ ਫ਼ਰੀਦਕੋਟ ਦੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਇਹ ਜਾਣਨਾ ਜ਼ਰੂਰੀ ਹੈ ਕਿ ਬਾਬਾ ਸ਼ੇਖ ਫਰੀਦ ਸ਼ੱਕਰਗੰਜ ਸ਼ੰਕਰ ਦੇ ਨਾਂ ਤੇ ਹੀ ਫ਼ਰੀਦਕੋਟ ਸ਼ਹਿਰ ਵਸਿਆ ਅਤੇ ਪਹਿਲਾ ਨਾਮ ਇਸਦਾ ਮੋਕਲਹਾਰ ਸੀਗਾ। ਇਸੇ ਧਰਤੀ ਤੇ ਹੀ ਵਿਰਾਸਤੀ ਸ਼ਹਿਰ ਇਸ ਨੂੰ ਤਾਂ ਕਿਹਾ ਜਾਂਦਾ ਕਿ ਰਾਜੇ ਮਹਾਰਾਜਾ ਦਾ ਇਹ ਸ਼ਹਿਰ ਹੈ।
ਜੀ ਤਪ ਤਪੈ ਜਪੀ ਬੇਅੰਤ ਤੇਰੇ ਅਨੇਕ ਤੇ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸੀਂ ਤੁਹਾਨੂੰ ਲਿਆਏ ਹਾਂ ਗੁਰਦੁਆਰਾ ਟਿੱਲਾ ਬਾਬਾ ਸ਼ੇਖ ਫਰੀਦ। ਅਹ ਦੇਖੋ, ਬਾਬਾ ਫਰੀਦ ਦਾ ਇਤਿਹਾਸ ਲਈ ਅਸੀਂ ਜ਼ਿਆਦਾ ਜਾਣਕਾਰੀ ਸਾਡੇ ਮੈਨੇਜਰ ਜੀ ਹਨ। ਅਹ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅਹ ਤੁਹਾਡਾ ਕੀ ਕਹਿਣਾ ਬਾਬਾ ਫਰੀਦ ਜੀ, ਸੂਫੀ ਸੰਤ ਸ਼ੇਖ ਫਰੀਦ ਜੀ ਬਾਰੇ ਤੁਹਾਡਾ ਕੀ ਕਹਿਣਾ ਹੈ ਬਾਬਾ ਫਰੀਦ ਜੀ ਬਾਰੇ?
ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਰੀਦ ਸਾਹਿਬ ਬਾਰ੍ਹਵੀਂ ਸਦੀ ਦੇ ਮਹਾਨ ਸੂਫੀ ਫਕੀਰ ਸੀਗੇ। ਤੋਂ ਜਦੋਂ ਬਾਰਾਂ ਸੌ ਪੰਦਰਾਂ ਈਸਵੀ ਵਿੱਚ ਬਾਬਾ ਫਰੀਦ ਸਾਹਿਬ ਇੱਥੇ ਆਪਣਾ ਬਾ- ਫ਼ਰੀਦਕੋਟ ਦੀ ਧਰਤੀ ਤੇ ਆਏ ਤਾਂ ਉਹ ਦਿੱਲੀ ਤੋਂ ਪਾਕਪਟਨ ਜਾ ਰਹੇ ਸੀ, ਤਾਂ ਰਸਤੇ ਵਿੱਚ ਰਾਤ ਉਹਨਾਂ ਨੇ ਗੁਰਦੁਆਰਾ ਗੋਦੜੀ ਸਾਹਿਬ ਵਿੱਚ ਕੱਟੀ। ਤਾਂ ਸਵੇਰ ਜਦੋਂ ਕੋਈ ਖਾਣ ਪੀਣ ਦਾ ਇੰਤਜ਼ਾਮ ਕਰਨ ਵਾਸਤੇ ਉਹ ਇਸ ਜਗ੍ਹਾ ਤੇ ਆਏ ਤਾਂ ਰ- ਰਾਜੇ ਨੇ ਬ- ਰਾਜੇ ਦੇ ਅਹਿੰਕਾਰਾਂ ਨੇ ਬਾਬਾ ਫਰੀਦ ਸਾਹਿਬ ਨੂੰ ਪਕੜ ਕੇ ਗਾਰੇ ਦੀ ਟੋਕਰੀ ਚੁਕਾਤੀ। ਤਾਂ ਜਦੋਂ ਗਾਰੇ ਦੀ ਟੋਕਰੀ ਚੁਕਾਈ ਤਾਂ ਬਾਬਾ ਫਰੀਦ ਸਾਹਿਬ ਦੇ ਸਿਰ ਤੋਂ ਸਵਾ ਗਿੱਠ ਉੱਚੀ ਹਵਾ ਵਿੱਚ ਤੈਰਨ ਲੱਗੀ। ਤਾਂ ਇਹ ਕੌਤਕ ਵੇਖ ਕੇ ਜਦੋਂ ਰਾਜਾ ਆ ਕੇ ਬਾਬਾ ਫਰੀਦ ਸਾਹਿਬ ਦੇ ਪੈਰਾਂ 'ਚ ਡਿੱਗਿਆ ਤਾਂ ਉਹਨੇ ਬਾਬਾ ਫਰੀਦ ਸਾਹਿਬ ਤੋਂ ਮਾਫੀ ਮੰਗੀ ਅਤੇ ਬਾਬਾ ਫਰੀਦ ਸਾਹਿਬ ਨੇ ਉਹਨੂੰ ਮਾਫ ਕਰ ਦਿੱਤਾ। ਤਾਂ ਜਦੋਂ ਬਾਬਾ ਫਰੀਦ ਸਾਹਿਬ ਨੂੰ ਰਾਜੇ ਨੇ ਬੇਨਤੀ ਕੀਤੀ, ਬਾਬਾ ਜੀ, ਇਹ ਮੇਰਾ ਸ਼ਹਿਰ ਵਸਦਾ ਨਹੀਂ, ਤਾਂ ਇਹਨੂੰ ਤੁਸੀਂ ਕੋਈ ਕਿਰਪਾ ਕਰੋ, ਇਹ ਮੇਰਾ ਸ਼ਹਿਰ ਵਸ ਜੇ। ਤਾਂ ਬਾਬਾ ਫਰੀਦ ਸਾਹਿਬ ਨੇ ਰਾਜੇ ਨੂੰ ਇਹ ਜਵਾਬ ਦਿੱਤਾ ਵੀ ਤੇਰੇ ਸ਼ਹਿਰ ਦੇ ਵਿੱਚੋਂ ਤੇਰੇ ਹੰਕਾਰ ਦੀ ਬਦਬੂ ਆਉਂਦੀ ਹੈ ਮੈਨੂੰ, ਕਿਉਂਕਿ ਉਹਨੇ ਆਪਣੇ ਨਾਮ ਤੇ ਹੀ ਇਸ ਸ਼ਹਿਰ ਦਾ ਨਾਮ ਰੱਖਿਆ ਸੀ। ਰਾਜੇ ਦਾ ਨਾਮ ਮੁਕਲਸੀ ਸੀ, ਉਹਨੇ ਆਪਣੇ ਨਾਮ ਤੇ ਹੀ ਸ਼ਹਿਰ ਦਾ ਨਾਮ ਮੁਕਲਹਾਰ ਰੱਖਿਆ ਹੋਇਆ ਸੀ। ਤਾਂ ਰਾਜੇ ਦੇ ਇਸ ਜਦੋਂ ਬਾਬਾ ਫਰੀਦ ਸਾਹਿਬ ਨੇ ਇਹਨਾਂ ਨੂੰ ਕਿਹਾ ਵੀ ਇਸ ਸ਼ਹਿਰ ਦਾ ਨਾਮ ਬਦਲੋ, ਤਾਂ ਰਾਜੇ ਨੇ ਬਾਬਾ ਫਰੀਦ ਸਾਹਿਬ ਦੇ ਨਾਮ ਤੇ ਹੀ ਇਸ ਸ਼ਹਿਰ ਦਾ ਨਾਮ ਫ਼ਰੀਦਕੋਟ ਰੱਖ ਦਿੱਤਾ। ਤਾਂ ਉਸ ਤੋਂ ਬਾਅਦ ਇਹ ਸ਼ਹਿਰ ਵਧੀਆ ਵਸਦਾ ਆਬਾਦ ਹੈ, ਅੱਜ ਤੀਕਰ ਬਹੁਤ ਕਿਰਪਾ ਹੈ। ਤਾਂ ਇਹ ਬਾਬਾ ਫਰੀਦ ਸਾਹਿਬ ਦੇ ਜਿਹੜੇ ਇਤਿਹਾਸਕ ਸਥਾਨ ਆ ਟਿੱਲਾ ਬਾਬਾ ਫਰੀਦ ਜੀ ਵਿਖੇ, ਇੱਥੇ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਨਤਮਸਤਕ ਹੁੰਦੀਆਂ ਹਨ, ਰੋਜ਼ਾਨਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਤਾਂ ਗੁਰੂ ਘਰਾਂ ਦੇ ਵਿੱਚ ਲੰਗਰ ਚੱਲ ਰਹੇ ਨੇ ਤੇ ਸੰਗਤਾਂ ਸੇਵਾ ਵਿੱਚ ਪਹੁੰਚਦੀਆਂ ਹਨ, ਲੱਖਾਂ ਦੀ ਸ- ਗਿਣਤੀ ਵਿੱਚ ਸੰਗਤਾਂ ਆ ਰਹੀਆਂ ਨੇ। ਤਾਂ ਬਾਬਾ ਫਰੀਦ ਸਾਹਿਬ ਦਾ ਜਿਹੜਾ ਆਗਮਨ ਪੁਰਬ ਹੈ, ਉਹ ਆਪਾਂ ਇੱਕੀ, ਬਾਈ, ਤੇਈ ਸਤੰਬਰ ਨੂੰ ਹਰੇਕ ਸਾਲ ਮਨਾਉਂਦੇ ਆ। ਤਾਂ ਸੰਗਤਾਂ ਵਿਦੇ- ਦੇਸ਼ਾਂ ਵਿਦੇਸ਼ਾਂ ਵਿੱਚੋਂ ਵੀ ਸੰਗਤਾਂ ਪਹੁੰਚਦੀਆਂ ਹੈ ਤੇ ਬਹੁਤ ਹੀ ਵਧੀਆ ਧੂਮਧਾਮ ਨਾਲ ਮਨਾਇਆ ਜਾਂਦਾ।
ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ ਮੈਨੇਜਰ ਸਾਹਿਬ, ਬਹੁਤ ਸਾਰੀ ਜਾਣਕਾਰੀ ਦਿੱਤੀ। ਬਾਬਾ ਸ਼ੇਖ ਫਰੀਦ ਅ, ਸ਼ੱਕਰਗੰਜ ਗੰਜ ਸ਼ੰਕਰ ਜੀ ਨੂੰ ਕਿਹਾ ਜਾਂਦਾ, ਪਾਕਪਤਨ ਤੋਂ ਚੱਲ ਕੇ ਇੱਥੇ ਆਏ ਸਨ। ਫ਼ਰੀਦਕੋਟ ਦੀ ਧਰਤੀ ਵਿੱਚ ਪਹਿਲਾ ਨਾਮ ਮੋਕਲਹਾਰ ਸੀ, ਜਿਵੇਂ ਕਿ ਪਹਿਲਾਂ ਦੱਸ ਚੁੱਕੇ ਹਾਂ, ਤੇ ਬਾਬਾ ਫਰੀਦ ਦੇ ਨਾਮ ਤੇ ਹੀ ਸ਼ਹਿਰ ਵਸਿਆ ਫ਼ਰੀਦਕੋਟ। ਇਸ ਟਿੱਲੇ ਬਾਬਾ ਸ਼ੇਖ ਫਰੀਦ ਜੀ ਇੰਨੀ ਕੁ ਕਿਰਪਾ ਬਾਬਾ ਫਰੀਦ ਦੀ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਰੋਜ਼ ਰੋਜ਼ਾਨਾ ਇੱਥੇ ਸੰਗਤ ਆਉਂਦੀ ਹੈ ਤੇ ਬਾਬਾ ਫਰੀਦ ਦੇ ਨਤਮਸਤਕ ਹੋ ਕੇ ਹਾਜ਼ਰੀ ਲਗਾਉਂਦੇ ਆ। ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।